ਪੰਜਾਬ ਵਾਲੀਬਾਲ ਐਸੋਸੀਏਸ਼ਨ ਦੇ ਪ੍ਰਧਾਨ ਗੁਰਜੀਤ ਸਿੰਘ ਔਜਲਾ ਦੀ ਦੂਰਦਰਸ਼ੀ ਸੋਚ ਅਤੇ ਪ੍ਰੇਰਣਾਦਾਇਕ ਨੇਤਰਤਵ ਹੇਠ ਰਾਜ ਭਰ ਵਿੱਚ ਖੇਡਾਂ, ਫਿਟਨੈਸ ਅਤੇ ਸਿਹਤਮੰਦ ਜੀਵਨ ਸ਼ੈਲੀ ਨੂੰ ਉਤਸ਼ਾਹਿਤ ਕਰਨ ਲਈ ਇੱਕ ਨਵੀਂ ਲਹਿਰ ਸ਼ੁਰੂ ਹੋਈ ਹੈ। ਪੰਜਾਬ ਨੂੰ ਖੇਡਾਂ ਅਤੇ ਫਿਟਨੈਸ ਦਾ ਮਾਡਲ ਰਾਜ ਬਣਾਉਣ ਦਾ ਉਹਨਾਂ ਦਾ ਸੁਪਨਾ ਹੁਣ ਵੱਖ-ਵੱਖ ਸਥਾਨਕ ਪੱਧਰਾਂ ਦੀਆਂ ਟੂਰਨਾਮੈਂਟਾਂ ਅਤੇ ਯੁਵਕਾਂ ਦੀ ਭਾਗੀਦਾਰੀ ਰਾਹੀਂ ਹਕੀਕਤ ਬਣਦਾ ਦਿਖਾਈ ਦੇ ਰਿਹਾ ਹੈ। ਇਸੇ ਵਿਜ਼ਨ ਤਹਿਤ ਜ਼ਿਲ੍ਹਾ ਵਾਲੀਬਾਲ ਐਸੋਸੀਏਸ਼ਨ ਅੰਮ੍ਰਿਤਸਰ ਵੱਲੋਂ ਜ਼ਿਲ੍ਹਾ ਵਾਲੀਬਾਲ ਚੈਂਪੀਅਨਸ਼ਿਪ ਦਾ ਆਯੋਜਨ ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਫਲਤਾਪੂਰਵਕ ਕੀਤਾ ਗਿਆ। ਇਸ ਮੁਕਾਬਲੇ ਵਿੱਚ ਲੜਕਿਆਂ ਦੀਆਂ ਦਸ ਅਤੇ ਲੜਕੀਆਂ ਦੀਆਂ ਪੰਜ ਟੀਮਾਂ ਨੇ ਭਾਗ ਲਿਆ ਅਤੇ ਸ਼ਾਨਦਾਰ ਪ੍ਰਤਿਭਾ ਅਤੇ ਖੇਡ ਭਾਵਨਾ ਦਾ ਪ੍ਰਦਰਸ਼ਨ ਕੀਤਾ। ਇਨਾਮ ਵੰਡ ਸਮਾਰੋਹ ਵਿੱਚ ਮੁੱਖ ਮਹਿਮਾਨ ਡਾਕਟਰ ਕਨਵਲਜੀਤ ਸਿੰਘ, ਸਾਬਕਾ director of sports, Guru Nanak Dev university Amritsar ਰਹੇ। ਉਹਨਾਂ ਨੇ ਨੌਜਵਾਨ ਖਿਡਾਰੀਆਂ ਦੇ ਜਜ਼ਬੇ ਤੇ ਪ੍ਰਦਰਸ਼ਨ ਦੀ ਸਰਾਹਨਾ ਕੀਤੀ ਅਤੇ ਕਿਹਾ ਕਿ ਅਜਿਹੇ ਮੁਕਾਬਲੇ ਪਿੰਡ ਪੱਧਰ ਤੇ ਵਾਲੀਬਾਲ ਦੇ ਵਿਕਾਸ ਲਈ ਬਹੁਤ ਜ਼ਰੂਰੀ ਹਨ।
ਜਿਹਨਾਂ ਦੀ ਡਿਊਟੀ ਸੀ, ਜਿਹੜੇ ਸਵੇਰ ਤੋਂ ਲੱਗੇ ਨੇ ਤਨਦੇਹੀ ਨਾਲ, ਜਿਹੜਾ ਟੂਰਨਾਮੈਂਟ ਸਫਲ ਕਰਨ ਦੇ ਵਿੱਚ ਬਹੁਤ ਯੋਗਦਾਨ ਰਿਹਾ, ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਸਵੇਰ ਤੋਂ ਲੱਗੇ ਰਹੇ ਆ। ਸਭ ਤੋਂ ਵੱਧ ਤੁਹਾਡਾ ਜੋ ਪਾਰਟਿਸਿਪੇਟ ਕੀਤਾ ਬੱਚਿਆਂ ਨੇ ਇੱਥੇ ਪਹੁੰਚ ਕੇ ਤੇ ਇੱਕ ਖੇਲ ਦਾ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਤੇ ਦੇਖਿਆ ਤੇ ਫਾਈਨਲ ਮੈਚ ਤੇ ਕਾਫੀ ਚੰਗੇ ਪਲੇਅਰ ਸੀਗੇ ਤੇ ਜਿਨ੍ਹਾਂ ਨੇ ਆ ਕੇ ਪਰਫਾਰਮ ਕੀਤਾ। ਬਾਕੀ ਮੈਂ ਧੰਨਵਾਦ ਕਰਦਾ ਆਪਣੇ ਪ੍ਰੈਜ਼ੀਡੈਂਟ ਗੁਰਜੀਤ ਸਿੰਘ ਜੀ ਔਜਲਾ ਸਾਹਿਬ ਜਿਨ੍ਹਾਂ ਨੇ ਤੇ ਡਾਕਟਰ ਕਮਲਜੀਤ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ, ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ ਤੇ ਵੀ ਇਹ ਆਪਾਂ ਕੋਈ ਡਿਸਟ੍ਰਿਕਟ ਚੈਂਪੀਅਨਸ਼ਿਪ ਕਰਾਈਏ ਜਾਂ ਟੂਰਨਾਮੈਂਟ ਕਰਾਈਏ, ਜਿਹਦੇ ਵਿੱਚ ਬੱਚਿਆਂ ਨੂੰ ਖੇਲਣ ਦਾ ਤੇ ਆਪਣੇ ਆਪ ਨੂੰ ਸ਼ੋਅ ਕਰਨ ਦਾ ਤੇ ਮੌਕਾ ਮਿਲੇ ਤੇ ਤਾਂ ਕਰਕੇ ਜਿਹੜਾ ਵੀ ਆਪਣਾ ਜ਼ਿਲ੍ਹਾ ਤੇ ਹੋਰ ਆਪਣਾ ਸਟੇਟ ਲੈਵਲ ਤੇ ਵਧੀਆ ਪਰਫਾਰਮ ਕਰੇ। ਇਸ ਲਈ ਮੈਂ ਸਮੁੱਚੀ ਜਿਹੜੀ ਟੀਮ ਆਪਣੀ ਹੈਗੀ ਆ ਡਿਸਟ੍ਰਿਕਟ ਵਾਲੀਬਾਲ ਐਸੋਸੀਏਸ਼ਨ ਅੰਮ੍ਰਿਤਸਰ ਤੇ ਜਿਹੜੇ ਵੀ ਆਪਣੇ ਕੰਮ ਕਰਨ ਨਾਲ ਜਿਹੜੇ ਆਪਣੇ ਚਾਹੇ ਉਹ ਡੀਪੀ ਨੇ, ਲੈਕਚਰਰ ਨੇ ਜਾਂ ਕੋਚਿਸ ਨੇ ਤੇ ਕੋਚ ਸਾਹਿਬ ਨੇ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਟੂਰਨਾਮੈਂਟ ਨੂੰ ਇੱਕ ਸਕਸੈਸ ਦੇਣ ਲਈ ਇੱਥੇ ਨੇਪਰੇ ਚਾੜ੍ਹਿਆ ਬਹੁਤ ਸੁਚੱਜੇ ਢੰਗ ਨਾਲ। ਤੇ ਸਾਰਿਆਂ ਦਾ ਧੰਨਵਾਦ।